12 ਸਾਲਾਂ ਬੱਚੇ ਨੂੰ ਅਗਵਾ ਕਰਕੇ ਕੱਟੇ ਸਿਰ ਦੇ ਵਾਲ, ਬੱਚੇ ਨੇ ਭੱਜ ਕੇ ਬਚਾਈ ਜਾਨ। ਬੀਤੇ ਦਿਨ ਥਾਣਾ ਭੈਣੀ ਮੀਆਂ ਖਾਂ ਦੇ ਅਧੀਨ ਆਉਂਦੇ ਪਿੰਡ ਫੱਤੂ ਬਰਕਤ ਦੇ ਰਹਿਣ ਵਾਲੇ 12 ਸਾਲ ਦੇ ਬੱਚੇ ਨੂੰ ਅਗਵਾ ਕਰਕੇ ਸਿਰ ਦੇ ਵਾਲ ਕੱਟਣ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਬੱਚੇ ਸੁਖਮਨਜੀਤ ਸਿੰਘ ਪੁੱਤਰ ਵੀਰ ਸਿੰਘ ਨੇ ਦੱਸਿਆ ਕਿ ਉਹ ਆਪਣੇ ਖੇਤਾਂ ਵਿੱਚੋਂ ਘਰ ਆ ਰਿਹਾ ਸੀ ਕਿ ਦੋ ਜੋਗੀਆਂ ਨੇ ਉਸ ਦਾ ਮੂੰਹ ਬੰਦ ਕਰਕੇ ਅਗਵਾ ਕਰ ਲਿਆ ਅਤੇ ਖੇਤਾਂ ਵਿੱਚ ਲਿਜਾ ਕੇ ਉਸ ਦੇ ਸਿਰ ਦੇ ਵਾਲ ਕੱਟ ਦਿੱਤੇ। ਇਸ ਮੌਕੇ ਉਸ 12 ਸਾਲਾ ਬੱਚੇ ਨੂੰ ਉਹਨਾਂ ਜੋਗੀਆਂ ਨੂੰ ਧੱਕਾ ਮਾਰ ਕੇ ਭੱਜ ਗਿਆ। ਇਸ ਮੌਕੇ ਬੱਚੇ ਦੇ ਪਿਤਾ ਨੇ ਕਿਹਾ ਕਿ ਉਸ ਦੇ ਬੱਚੇ ਦੀ ਮਸਾਂ ਜਾਨ ਬਚੀ ਹੈ ਅਤੇ ਉਸਨੇ ਕਿਹਾ ਕਿ ਉਹਨਾਂ ਜੋਗੀਆਂ ਨੇ ਉਸ ਦੇ ਪੁੱਤਰ ਨਾਲ ਪਤਾ ਨਹੀਂ ਕੀ ਕਰਨਾ ਸੀ ਅਤੇ ਉਸ ਦੇ ਪੁੱਤਰ ਦੀ ਬਹਾਦਰੀ ਕਰਕੇ ਉਸ ਦੀ ਜਾਨ ਬਚੀ ਹੈ। ਇਸ ਮੌਕੇ ਬੱਚੇ ਦੇ ਪਿਤਾ ਵੀਰ ਸਿੰਘ ਨੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾ ਦਿੱਤੀ। ਉਸ ਨੇ ਲੋਕਾਂ ਨੂੰ ਅਪੀਲ ਕੀਤੀ ਹੈ, ਜੇਕਰ ਨਜ਼ਦੀਕੀ ਪਿੰਡਾਂ ਨੂੰ ਇਹ ਜੋਗੀਆਂ ਦਿਸਦੇ ਹਨ ਤਾਂ ਉਹਨਾਂ ਨਾਲ ਸੰਪਰਕ ਕੀਤਾ ਜਾਵੇ ਜਾਂ ਥਾਣਾ ਭੈਣੀ ਮੀਆਂ ਖਾਂ ਨੂੰ ਸੂਚਿਤ ਕੀਤਾ ਜਾਵੇ।
ਨਾ?
ਸੁਖਮਨਜੀਤ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਨੂਨ ਬਰਕਤ।
ਉੱਚੀ। ਤੇ ਜਿਹੜੀ ਕੱਲ ਘਟਨਾ ਵਾਪਰੀ, ਕੀ ਕੀ ਹੋਇਆ ਸੀ?
ਪੈਲੀ ਆਉਂਦਿਆਂ ਸੀ ਮੈਂ ਤੇ ਪਿੱਛੇ ਜੋਗੀ ਆਏ ਤੇ ਚੁੱਕ ਕੇ ਲੈ ਗਏ।
ਕਿੰਨੇ ਜਾਣੇ ਸੀ?
ਦੋ ਜਣੇ।
ਤੇ ਕੀ ਚੁੱਕ ਕੇ ਲੈ ਗਏ, ਕੀ ਕੀਤਾ?
ਹਾਂਜੀ, ਮੂੰਹ ਬੰਦ ਕਰਕੇ ਚੁੱਕ ਕੇ ਲੈ ਗਏ ਪੈਲੀ।
ਅੱਛਾ।
ਮੁੜ ਕੇ ਵਾਲ ਕੱਟਣ ਲੱਗ ਪਏ।
ਅੱਛਾ।
ਕਹਿੰਦੇ ਵਾਲ ਕੱਟ ਕੇ ਨਾਲ ਕਰਨਾ ਵਾ।
ਅੱਛਾ।
ਫਿਰ ਮੈਂ ਕੜਾ ਮਾਰ ਕੇ ਨੱਠ ਆਇਆ।
ਤੇ ਕਿੱਦਾਂ ਦੇ ਸੀ ਜੋਗੀ?
ਜੋਗੀ ਨਸ਼ੇੜੀ ਹੈਗੇ।
ਕੱਪੜੇ ਕਿੱਦਾਂ, ਕੱਪੜੇ ਕੁੱਪੜੇ ਕੀ?
ਕੱਪੜੇ ਪਿੰਕ ਪਿੰਕ ਜਿਹੇ ਪਾਏ ਜੋਗੀ ਵਾਲੇ।
ਅੱਛਾ, ਹੋਰ ਤੇ ਨਹੀਂ ਕੋਈ ਕੀ ਕੁੱਟਮਾਰ ਕੀਤੀ ਹੋਵੇ ਜਾਂ?
ਨਹੀਂ, ਕੁੱਟਮਾਰ ਨਹੀਂ।
ਕੀ ਪਟਕਾ ਬੰਨਿਆ ਹੋਇਆ?
ਨਹੀਂ, ਉਹ ਦੂਜਾ ਮਫਰਲ।
ਮਫਰਲ ਬੰਨਿਆ?
ਹਾਂਜੀ।
ਕੀ ਕੀ ਕੀਤਾ ਕੀ ਉਹਨਾਂ ਨੇ, ਕੀ ਵਾਲਾਂ ਨੂੰ ਕੀ ਕੀਤਾ?
ਵਾਲ ਕੱਟਣ ਡੈ ਪਏ ਤੇ ਮੈਂ ਚੁੱਕ ਲਏ ਤੇ ਬਾਅਦ 'ਚ ਮਫਰਲ ਚੁੱਕ ਕੇ ਨੱਠ ਆਇਆ ਮੈਂ ਕੜਾ ਮਾਰ ਕੇ।
ਹਾਂਜੀ, ਕੀ ਨਾਂ ਜੀ?
ਵੀਰ ਸਿੰਘ ਭਾਜੀ।
ਕੀ ਲੱਗਦੇ ਬੱਚੇ ਦੇ?
ਇਹ ਮੇਰਾ ਬੇਟਾ ਹੈ ਜੀ।
ਬੇਟਾ। ਕੀ ਗੱਲ ਜਿਹੜੀ ਕੀ ਹਾਂ, ਜਿਹੜਾ ਘਟਨਾ ਹੋਈ ਆ?
ਇਹ ਸਰ ਕੱਲ ਨਾ ਤਕਰੀਬਨ ਕੋਈ 11, 11:30 ਵਜੇ ਦੀ ਗੱਲ ਆ। ਇਹ ਮੁੰਡਾ ਪੈਲੀ ਚੋਂ ਘਰ ਵੱਲ ਨੂੰ ਆ ਰਿਹਾ ਸੀ ਪਿੰਡ ਤੋਂ, ਡੇਰੇ ਤੇ ਆਪਣਾ ਘਰ ਵਾ ਤੇ ਤਕਰੀਬਨ ਕਿਲੋ 1.5 ਕਿਲੋਮੀਟਰ ਦੀ ਵਿੱਥ ਤੇ ਆ। ਇਹ ਉੱਥੋਂ ਅੱਗੇ ਅੱਗੇ ਤੁਰਿਆ ਆਉਂਦਾ ਤੇ ਪਿੱਛੋਂ ਕੋਈ ਅਣਪਛਾਤੇ ਉਹ ਜੋਗੀ ਜੇ ਜਿਹੜੇ ਬਹਿਰੂਪੀਏ ਜੇ ਆਏ ਆ। ਉਹ ਇਹ ਬੇਟਾ ਦੱਸਦਾ ਕਿ ਮੈਨੂੰ ਉਹਨਾਂ ਨੇ ਮੋਢੇ ਤੇ ਹੱਥ ਰੱਖ ਕੇ ਤੇ ਮੇਰੀ ਆਵਾਜ਼ ਨੂੰ ਬੰਦ ਕਰਕੇ ਮੋਟਰਸਾਈਕਲ ਦੇ ਵਿੱਚ ਰੱਖ ਲਿਆ। ਤੇ ਉੱਥੋਂ ਥੋੜਾ ਜਿਹਾ ਅੱਗੇ ਪਿੰਡ ਪਸਵਾਲ ਦੀ ਹੱਦ ਪੈ ਜਾਂਦੀ ਆ, ਉੱਥੋਂ ਬਾਬਾ ਜੀ ਦਾ ਡੇਰਾ ਕੁੱਲੀ ਵਾਲੇ ਦਾ ਦਰਿਆ ਵਾਲੀ ਸਾਈਡ ਨੂੰ ਉਤਾਰ ਕੇ ਤੇ ਉੱਥੇ ਕਮਾਦ ਵਾਲਾ ਖੇਤ ਹੀ ਉਹਦੇ ਵਿੱਚ ਲੈ ਗਏ। ਤੇ ਉੱਥੇ ਉਹਨਾਂ ਨੇ ਇਹਦੇ ਵਾਲਾਂ ਨਾਲ ਮਤਲਬ ਹਰਕਤਾਂ ਕੀਤੀਆਂ, ਵਾਲ ਵੂਲ ਕੱਟੇ ਆ। ਆਹ ਵਾਲਾਂ ਦੀਆਂ ਇਹਦੇ ਵਿੱਚ ਮੋਬਾਈਲ 'ਚ ਵੀਡੀਓ ਹੈਗੀਆਂ, ਮੈਂ ਜੇ ਕਹਿੰਦੇ ਆ ਤੇ ਸ਼ੋਅ ਕਰਾ ਦੇਣੇ ਨਾਲ। ਤੇ ਉਹ ਫਿਰ ਉੱਥੋਂ ਇਹਨਾਂ ਨੇ ਤਕਰੀਬਨ ਇਹਨੂੰ ਅੱਧਾ ਕੁ ਘੰਟਾ, ਪੌਣਾ ਘੰਟਾ ਲੱਗ ਗਿਆ ਉੱਥੇ। ਤੇ ਜਦੋਂ ਘਰ ਆਇਆ ਵਾਪਸ ਤੇ ਮੁੜ ਕੇ ਇਹਨੇ ਘਰੋਂ ਫੋਨ ਕਰਾਇਆ ਵਾ ਆਣ ਕੇ ਵੀ ਮੇਰੇ ਨਾਲ ਇਦਾਂ ਗੱਲ ਹੋਈ ਆ। ਘਰ ਵਾਲਿਆਂ ਨੇ ਪੁੱਛਿਆ ਵੀ ਇੰਨਾ ਯਾਰ ਕਿੱਥੇ ਲਾਇਆ? ਤੇ ਇਹ ਫਿਰ ਕਹਿੰਦਾ ਮੇਰੇ ਨਾਲ ਆਹ ਗੱਲ ਹੋ ਗਈ, ਰੋਣ ਰਾਣ ਲੱਗ ਪਿਆ। ਫਿਰ ਉਹ ਘਰ ਵਾਲਿਆਂ ਨੇ ਸਾਨੂੰ ਫੋਨ ਕੀਤਾ, ਅਸੀਂ ਕੋਈ 32, 33 ਜਣੇ ਜਿਹੜੇ ਲਗਭਗ ਪਿੰਡਾਂ ਦੇ ਵਿੱਚ ਮੁੰਡਿਆਂ ਨੂੰ ਫੋਨ ਫਾਨ ਕਰਕੇ ਤੇ ਬੁਲਾ ਕੇ ਤੇ ਮੁੰਡਿਆਂ ਨੂੰ ਦਾਏਂ ਬਾਏਂ ਭੇਜਿਆ। ਉਹ ਸਾਨੂੰ ਕਿਸੇ ਪਾਸੇ ਨਜ਼ਰ ਨਹੀਂ ਆਈ।
ਤੇ ਮਤਲਬ ਬੜਾ ਮੁਸ਼ਕਲ ਜਿਹਾ ਹੋਇਆ ਇਹ ਚੀਜ਼ ਦਾ ਵੀ ਸਾਨੂੰ ਇਹ ਜਿਹੜੇ ਵਾਲ ਵੀ ਉਹਨਾਂ ਨੇ ਕੱਟੇ ਆ ਵੀ ਇਹ ਪਤਾ ਨਹੀਂ ਸਾਲੇ ਕੀ ਕਰਨਗੇ ਉਹ।
ਇਸ ਦੀ ਪੁਲਿਸ ਕੰਪਲੇਂਟ ਕੀਤੀ ਗਈ?
ਹਾਂਜੀ, ਪੁਲਿਸ ਕੰਪਲੇਂਟ ਹੋਈ, ਰਾਤ ਕੀਤੀ ਭੈਣੀ ਮੀਆਂ ਖਾਨ, ਉੱਥੋਂ SHO ਸਾਹਿਬ ਉਹਨਾਂ ਨੇ ਕਹਿੰਦੇ ਸੀ ਵੀ ਤੁਹਾਡੇ ਕੋਲ ਕੱਲ੍ਹ ਪਹੁੰਚਾਂਗੇ, ਬਾਕੀ ਹੋਰ ਵੀ ਜਿੱਦਾਂ ਦੀ ਹੈਲਪ ਹੋਊਗੀ ਕਹਿੰਦੇ ਕਰਾਂਗੇ। ਤੇ ਉਹਨਾਂ ਨੇ ਮੰਗ ਤੇ ਇਹੋ ਹੀ ਆ ਭਾਜੀ ਵੀ ਆਪਾਂ ਤੇ ਲਾਗੇ ਚਾਗੇ ਸਾਰੇ ਭੈਣ ਭਰਾ ਹੁਣ ਇਹ ਗੱਲ ਕਹਿੰਦੇ ਆ ਕਿ ਇਦਾਂ ਦੇ ਬੰਦਿਆਂ ਦਾ ਧਿਆਨ ਰੱਖੋ, ਤੇ ਜੇ ਕਿਸੇ ਦੀ ਨਜ਼ਰ 'ਚ ਇਦਾਂ ਦੇ ਬੰਦੇ ਆਉਂਦੇ ਆ, ਉਹ ਦੋ ਮੁੰਡੇ ਸੀਗੇ ਨਸ਼ੇੜੀ ਜੇ, ਮਤਲਬ ਬੇਟੇ ਦੇ ਦੱਸਣ ਦੇ ਅਕਾਊਂਟਿੰਗ ਉਹਦੀ ਉਮਰ 28-30 ਸਾਲ ਦੇ ਲਗਭਗ ਹੋਏਗੀ।
ਕੀ ਮੰਗ ਹੈ ਤੁਹਾਡੀ?
ਤੇ ਉਹ ਮਤਲਬ ਇਹ ਆ ਵੀ ਉਹਨਾਂ ਨੇ ਜਿਹੜਾ ਉਹਨਾਂ ਨੇ ਕੱਪੜੇ ਪਾਏ ਸੀ ਉਹ ਭੰਗਵੇਂ ਜਿਹੇ ਸੀ, ਮੈਂ ਮਤਲਬ ਛੋਟੇ ਛੋਟੇ ਜਿੱਦਾਂ ਕੁੜਤੇ ਆਪਾਂ ਕਈ ਵਾਰੀ ਸਮਾ ਲੈਂਦੇ। ਹੁਣ ਇਹ ਪਤਾ ਨਹੀਂ ਵੀ ਉਹ ਕੋਈ ਕਾਲੇ ਇਲਮ ਵਾਲੇ ਜਾਂ ਜੋਗੀ ਵਗੈਰਾ ਸੀ ਜਾਂ ਮਤਲਬ ਵੈਸੇ ਕੋਈ ਸ਼ਰਾਰਤੀ ਅਨਸਰ ਸੀ।
ਤੇ ਕੀ ਮੰਗ ਆ ਪ੍ਰਸ਼ਾਸਨ ਤੋਂ, ਕੀ ਮੰਗ ਆ?
ਪ੍ਰਸ਼ਾਸਨ ਤੋਂ ਭਾਜੀ ਇਹੀ ਮੰਗ ਆ ਵੀ ਜੇਕਰ ਸਾਡੀ ਇਹ ਹੈਲਪ ਹੋਵੇ, ਲਗਭਗ ਇਹ ਜੇ ਬੰਦੇ ਲੱਭੇ ਜਾਣ ਤੇ ਥੋੜਾ ਜਿਹਾ ਜਿਹੜਾ ਮਨ 'ਚ ਘਰਦਿਆਂ ਦੇ ਜਾਂ ਪਰਿਵਾਰ ਦੇ ਹੋਰ ਲਾਗੇ ਚਾਗੇ ਨੇੜੇ ਤੇੜੇ ਸਾਰਿਆਂ ਨੂੰ ਇਹ ਚੀਜ਼ ਦਾ ਖੌਫ ਆ, ਵਹਿਮ ਪੈ ਗਿਆ, ਉਹ ਥੋੜਾ ਜਿਹਾ ਲੋਕੀ ਗਾਈਡ ਹੋ ਜਾਣਗੇ ਨਾਲੇ ਇਸ ਚੀਜ਼ ਨਾਲ, ਤੇ ਨਾਲੇ ਥੋੜਾ ਜਿਹਾ ਸਾਨੂੰ ਵੀ ਤਸੱਲੀ ਹੋ ਜਾਏਗੀ ਜੇ ਲਗਭਗ ਜਿੰਨਾਂ ਦਾ ਬੰਦਿਆਂ ਦਾ ਪਤਾ ਲੱਗ ਜਾਏ।
ਨਾਮ ਮੇਰਾ ਸੁਖਦੇਵ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਪਿੰਡ ਆ ਬਾਈ ਦਾ ਹੰਬੋਵਾਲ।
ਤੇ ਜਿਹੜਾ ਬੱਚਾ ਵਾ ਜਿਹਨਾਂ ਕੱਲ ਘਟਨਾ ਵਾਪਰੀ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਉਹਦੇ ਬਾਰੇ ਤੇ ਬਹੁਤ ਮਤਲਬ ਮਾੜਾ ਵਾ ਹੋਇਆ, ਜਿਹੜੀ ਸਿੱਧੀ ਗੱਲ ਆ, ਬੱਚੇ ਦੀ ਕਿਸਮਤ ਚੰਗੀ ਆ ਵੀ ਜਿਹਨੇ ਬਾਬਾ ਦੀਪ ਸਿੰਘ ਦਾ ਨਾਂ ਲੈ ਕੇ ਤੇ ਹਿੰਮਤ ਮਾਰੀ ਆ, ਨਹੀਂ ਤੇ ਦੋ ਜਾਣੇ ਹੋਣ ਤੇ ਘਰ ਤੋਂ ਵੀ 2.5 ਕਿਲੋਮੀਟਰ ਦੂਰੀ ਦੇ ਉੱਤੇ ਇਹ ਚਾਂਸ ਬੱਚੇ ਨੂੰ ਲੈ ਜਾਣ ਤੇ ਬੱਚਾ ਉਹਨਾਂ ਦੇ ਜਾਲ ਦੇ ਵਿੱਚੋਂ ਨੱਠ ਨੱਠ ਆਵੇ, ਤੇ ਮੈਂ ਤੇ ਬੱਚੇ ਨੂੰ ਬਹੁਤ ਵਧੀਆ ਬਹਾਦਰੀ ਦਾ ਇਹ ਸੰਦੇਸ਼ ਦਵਾਂਗਾ। ਸਾਰੇ ਬੱਚਿਆਂ ਨੂੰ ਇਦਾਂ ਅਲਰਟ ਚਾਹੀਦਾ ਵਾ, ਬਿਲਕੁਲ ਆਪਣਾ ਮਤਲਬ ਕੰਡ ਚਲਾ ਲਈਏ ਆਪਾਂ ਵੀ ਸਾਨੂੰ ਆਸਾ ਪਾਸਾ ਜ਼ਰੂਰ ਵੇਖਣਾ ਚਾਹੀਦਾ ਵਾ। ਵੈਸੇ ਬੱਚੇ ਦੀ ਕੋਈ ਗਲਤੀ ਨਹੀਂ, ਆਪਣੇ ਧਿਆਨ ਆਪਣੇ ਘਰ ਨੂੰ ਆ ਰਿਹਾ ਸੀ। ਦੇਖੋ, ਆਪਾਂ ਪੰਜਾਬ 'ਚ ਰਹਿ ਕੇ ਵੀ ਸੇਫ ਨਹੀਂ ਆ ਆਪਣੇ ਘਰਾਂ ਤੱਕ, ਤੇ ਟਾਈਮ ਵੀ ਕੋਈ ਖਾਸ ਨਹੀਂ ਆ। ਤੇ ਇਹ ਪ੍ਰਸ਼ਾਸਨ ਨੂੰ ਵੀ ਚਾਹੀਦਾ ਵੀ ਨੱਥ ਪਾਉਣ। ਮੈਂ ਥੋੜੀ ਜਿਹੀ ਆਪਣੀ ਵੀ ਗੱਲ ਕਰਾਂ ਤੇ ਮੇਰਾ ਵੀ 12 ਦਸੰਬਰ ਨੂੰ ਫੋਨ ਕਿਸੇ ਨੇ ਇਦਾਂ ਹੀ ਨਸ਼ੇੜੀ ਹੀ ਦੋ, ਜਿਨ੍ਹਾਂ ਕੋਲ ਬੁਲਟ ਵਾ, ਉਹ ਕਿਹੋ ਜਿਹੇ ਖਾਨਦਾਨ 'ਚ ਲਿੰਕ ਰੱਖਦੇ ਹੋਣਗੇ, ਤੇ ਇਦਾਂ ਪਿੱਛੋਂ ਫੋਨ ਹੱਥੋਂ ਖੋਹ ਕੇ ਨਿਕਲਦੀ ਕੀਤੀ ਆ।
ਇਹ ਤੁਸੀਂ ਜਿਹੜੀਆਂ ਇਹ ਘਟਨਾਵਾਂ, ਇਹ ਇਸ ਦੀ ਜਿਹੜਾ ਜ਼ਿੰਮੇਵਾਰ ਕੌਣ ਆ?
ਜ਼ਿੰਮੇਵਾਰ ਦੇਖੋ ਆਪਣੀ ਕਿਹਨੂੰ ਹੁਣ ਠਹਿਰਾਈਏ, ਸਾਰਿਆਂ ਲੋਕਾਂ ਨੂੰ ਪਤਾ ਵਾ ਵੀ ਨਾ ਹੀ ਪੁਲਿਸ ਪ੍ਰਸ਼ਾਸਨ ਦਾ ਨਾਂ ਲੈ ਸਕਨੇ ਆ। ਹੁਣ ਬੰਦਾ ਆਪਣੇ ਕੰਮ
ਜ਼ਿਆਦਾਤਰ ਜ਼ਿੰਮੇਵਾਰ ਭਾਜੀ ਜਿਹੜੇ ਆਪਣੇ ਪੰਜਾਬੀ ਲੋਕ ਆ ਨਾ, ਇਹ ਆ ਜਦੋਂ ਕੋਈ ਸਾਡੇ ਪਿੰਡਾਂ ਦੇ ਵਿੱਚ ਬੰਦੇ
ਕੋਈ ਰੁਜ਼ਗਾਰ ਨਹੀਂ ਆ, ਕੋਈ ਕਿੱਦਾਂ ਵਾ, ਕੋਈ ਕਿੱਦਾਂ ਵਾ, ਵਿਹਲੇ ਹੈਗੇ ਆ, ਘਰਦਿਆਂ ਤੋਂ ਵੀ ਦੁਖੀ ਆ, ਘਰਦਿਆਂ ਨੇ ਕਿੰਨੇ ਕੁ ਦੇਣੇ ਆ, ਤੇ ਬਾਹਰੋਂ ਲੁੱਟਾਂ ਘਸੁੱਟਾਂ। ਉਹਨੇ ਬੱਚੇ ਨਾਲ ਪਤਾ ਨਹੀਂ ਕੀ ਹੋਣਾ ਸੀ, ਜਾਂ ਕਿਸੇ ਨੂੰ ਵੇਚ ਦੇਣਾ ਸੀ, ਜਾਂ ਇਹਦਾ ਕੋਈ ਸਰੀਰ ਦਾ ਅੰਗ ਇਦਾਂ ਕਰਕੇ ਭੀਖ ਮੰਗਾਉਣੀ ਸੀ, ਜਾਂ ਕਿਸੇ ਨੂੰ ਕੀ ਕਿਸੇ ਦੀ ਔਲਾਦ ਦੀ ਪ੍ਰਾਪਤੀ ਕਰਾਉਣੀ ਸੀ। ਇਹਨਾਂ ਦਾ ਕੀ ਉਹ ਕੋਈ ਸਮਝ ਨਹੀਂ ਲੱਗਣ ਦੀ ਵੀ ਸਾਡੇ ਇੱਥੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਕਾਹਨੂੰਵਾਨ ਹਲਕੇ 'ਚ ਕੀ ਹੋ ਰਿਹਾ।
ਦਿਨੋਂ ਦਿਨ ਹਰ ਨਵੀਆਂ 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 ਸਾਨੂੰ ਖਬਰਾਂ ਮਿਲਦੀਆਂ ਤੁਹਾਨੂੰ। ਤੇ ਇਹ ਮੇਰੇ ਸੱਜਣ ਆ ਤੇ ਅੱਜ ਹੀ ਇਹਨਾਂ ਨੇ ਕਾਲ ਕੀਤੀ ਆ ਤੇ ਮੈਂ ਕਿਹਾ ਚਲੋ ਥੋੜਾ ਬਹੁਤਾ ਹੀਲਾ ਵਸੀਲਾ ਕਰਦੇ ਆ ਜਿੰਨਾ ਕੁ ਵੀ ਹੋ ਸਕਦਾ। ਤੇ ਬਾਕੀ ਠੀਕ ਆ ਜੀ, ਓਕੇ, ਸਤਿ ਸ਼੍ਰੀ ਅਕਾਲ।